ਲੁਧਿਆਣਾ ਦੇ ਸਥਾਨਕ ਬਚਤ ਭਵਨ ਦੇ ਵਿੱਚ ਵਿਧਾਇਕਾਂ ਸਮੇਤ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਅਤੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਨੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਲੋਕਾਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਅਤੇ ਪਿੰਡਾਂ ਤੱਕ ਨਹਿਰੀ ਪਾਣੀ ਨੂੰ ਕਿਵੇਂ ਪਹੁੰਚਾਇਆ ਜਾ ਸਕੇ, ਇਸ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਇਸ ਤੋਂ ਇਲਾਵਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਪੀਣ ਵਾਲੇ ਪਾਣੀ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਵਿਧਾਇਕ, ਅਧਿਕਾਰੀ ਅਤੇ ਡਿਪਟੀ ਸਪੀਕਰ ਵੀ ਮੌਜੂਦ ਰਹੇ ਨੇ। ਉਹਨਾਂ ਕਿਹਾ ਕਿ ਕਿਹਨਾਂ ਹਲਕਿਆਂ ਦੇ ਵਿੱਚ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਜ਼ਿਕਰ ਕੀਤਾ ਕਿ ਨਹਿਰਾਂ ਦੇ ਸਾਫ਼ ਸੁਥਰੇ ਪੀਣ ਵਾਲੇ ਪਾਣੀ ਦੇ ਨਾਲ ਨਾਲ ਧਰਤੀ ਹੇਠਲੇ ਪਾਣੀ ਨੂੰ ਵੀ ਬਚਾਉਣ ਦੇ ਯਤਨ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਇਹ ਮੀਟਿੰਗ ਦੇ ਵਿੱਚ ਕਈ ਅਹਿਮ ਫੈਸਲਿਆਂ ਤੇ ਗੱਲਬਾਤ ਕੀਤੀ ਗਈ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਦਾ ਸੁਪਨਾ ਹੈ ਕਿ ਜਿੰਨਾ ਅਸੀਂ ਪਾਣੀ ਆ ਜਿਹੜਾ ਧਰਤੀ ਦੇ ਵਿੱਚ ਪਾਣੀ ਆ ਉਹਨੂੰ ਅਸੀਂ ਲਗਾਤਾਰ ਕੱਢ ਰਹੇ, ਉਹਨੂੰ ਰੋਕਣ ਵਾਸਤੇ ਜਿਹੜੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਸੀ ਵੀ ਜਿੰਨਾ ਨਹਿਰੀ ਪਾਣੀ ਆ ਅਸੀਂ ਵੱਧ ਤੋਂ ਵੱਧ ਉਹਦੀ ਵਰਤੋਂ ਕਰਕੇ ਔਰ ਹਰ ਇੱਕ ਖੇਤ ਤੱਕ ਹੈ ਜਿਹੜਾ ਨਹਿਰੀ ਪਾਣੀ ਆ ਉਹਨੂੰ ਪਹੁੰਚਾ ਸਕੀਏ, ਔਰ ਜਿੱਥੇ ਪੀਣ ਵਾਲਾ ਪਾਣੀ ਆ ਉਹ ਵੀ ਨਹਿਰੀ ਪਾਣੀ ਅਸੀਂ ਵਰਤ ਸਕੀਏ, ਔਰ ਜਿਹੜਾ ਕੋਈ ਬੁੱਢੇ ਨਾਲੇ ਦੀ ਜਿਹੜੀ ਸਮੱਸਿਆ ਉਹਦੇ ਵੀ ਜਿਹੜਾ ਮਸਲਾ ਉਹਨੂੰ ਵੀ ਹੱਲ ਕਰ ਸਕੀਏ। ਸੋ ਉਹਦੇ ਸੰਬੰਧਿਤ ਹੀ ਜਿਹੜਾ ਹੈਗਾ ਇੱਥੇ ਲੁਧਿਆਣਾ ਵਿਖੇ ਮੀਟਿੰਗ ਰੱਖੀ ਗਈ ਸੀ। ਸੋ ਮੇਰੀ ਕੋਸ਼ਿਸ਼ ਹੈ ਕਿ ਮੇਰੇ ਲਵੇ ਨਾ ਕੋਈ ਆਵੇ, ਮੈਂ ਜਾ ਕੇ ਉਸ ਏਰੀਏ ਦੇ ਵਿੱਚ ਜਾ ਕੇ ਮੀਟਿੰਗ ਕਰੀਏ, ਉੱਥੇ ਦੀਆਂ ਸਮੱਸਿਆਵਾਂ ਉੱਥੇ ਜਾ ਕੇ ਸੁਣੀਏ। ਉਹਦੇ ਤਹਿਤ ਹੀ ਪਹਿਲੀ ਮੀਟਿੰਗ ਪਟਿਆਲਾ ਵਿਖੇ ਰੱਖੀ ਗਈ ਸੀ, ਦੂਜੀ ਮੀਟਿੰਗ ਇੱਥੇ ਰੱਖੀ ਗਈ ਆ, ਔਰ ਹੁਣ ਮੀਟਿੰਗ ਹੈ ਜਿਹੜੀ ਮੋਗੇ ਰੱਖੀ ਗਈ ਆ, ਜਿਹਦੇ ਨਾਲ ਸਾਡੇ ਜਿਹੜੇ MLA ਸਾਹਿਬਾਨ ਨੇ ਆਪਣੇ ਆਪਣੇ ਹਲਕੇ ਨੂੰ ਰਿਪਰੈਜ਼ੈਂਟ ਕਰਦੇ ਨੇ, ਉਹ ਵੀ ਇੱਥੇ ਆ ਕੇ ਉਹ ਵੀ ਆਪਣੀਆਂ ਸਮੱਸਿਆਵਾਂ ਨੇ ਜਿਹੜੀਆਂ ਹਲਕੇ ਦੀਆਂ ਉਹ ਵੀ ਦੱਸਣ। ਦੇਖੋ, ਉਹਨਾਂ ਦਾ ਵੀ ਹਲਕਾ ਇਹਦੇ ਵਿੱਚ ਪੈਂਦਾ, ਸੋ ਇਸ ਕਰਕੇ ਉਹ ਵੀ ਇੱਥੇ ਆਏ ਨੇ। ਸੋ ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਨਹਿਰੀ ਪਾਣੀ ਆ ਉਹਨੂੰ ਵੱਧ ਤੋਂ ਵੱਧ ਅਸੀਂ ਜਿਹੜਾ ਆਪਣੇ ਵਾਸਤੇ ਵਰਤਿਆ ਜਾ ਸਕੇ।
ਸਰ, ਬੁੱਢੇ ਨਾਲੇ ਦਾ ਖਾਸ ਕਰ ਕਿਤੇ ਨਾ ਕਿਤੇ ਤੇ ਸਰਕਾਰ ਵੀ ਯਤਨ ਕਰ ਰਹੀ ਹੈ। 650 ਕਰੋੜ ਰੁਪਏ ਆਇਆ ਸੀਗਾ ਕਿ ਇਹਨੂੰ ਸਾਫ਼ ਕਰਨ ਦੇ ਯਤਨ ਕੀਤੇ ਜਾ ਰਹੇ ਨੇ, ਪਰ ਪਿਛਲੇ ਦਿਨੀ ਸੰਤ ਸੀਚੇਵਾਲ ਨੇ ਕਿਹਾ ਸੀਗਾ ਕਿ ਜਿਹੜਾ ਡੈਰੀਆਂ ਦਾ ਪਾਣੀ ਗਿਰ ਰਿਹਾ ਜਾਂ ਕਹਿ ਲਈਏ ਕਿ ਫੈਕਟਰੀਆਂ ਦਾ ਪਾਣੀ ਡਾਈਂਗਾਂ ਦਾ ਹੈਗਾ, ਉਸ ਨੂੰ ਅਸੀਂ ਯਤਨ ਕਰ ਰਹੇ ਕਿ ਉਹਦੇ ਲਈ।
ਦੇਖੋ, ਸਭ ਤੋਂ ਪਹਿਲੇ ਤਾਂ ਕੋਈ ਵੀ ਕੰਮ ਹੈ ਜਿਹੜਾ ਉਹ ਆਮ ਨਾਗਰਿਕ ਦੇ ਉਹਦੀ ਜਿਹੜੀ ਮਦਦ ਦੀ ਲੋੜ ਹੁੰਦੀ ਆ, ਕਿਉਂਕਿ ਉੱਥੇ ਕੋਈ ਉੱਤੋਂ ਤਾਂ ਆ ਕੇ ਪਾਣੀ ਪਾ ਨਹੀਂ ਰਿਹਾ, ਜਿਹੜਾ ਕੋਈ ਗੰਦਾ ਪਾਣੀ ਆ ਉਹ ਵੀ ਸਾਡੇ ਵਰਗੇ ਭੈਣ ਭਰਾ ਹੀ ਪਾ ਰਹੇ ਨੇ। ਸੋ ਉਹਨਾਂ ਨੂੰ ਵੀ ਬੇਨਤੀ ਆ ਕਿ ਆਪਾਂ ਜਿਹੜਾ ਇਹ ਪਾਣੀ ਹੈ ਇਹਨੂੰ ਸਾਫ਼ ਕਰਕੇ ਪਾਈਏ, ਤਾਂ ਕਿ ਗੰਦਾ ਪਾਣੀ ਜਿਹੜਾ ਪੈਂਦਾ ਉਹ ਕਿਤੇ ਨਾ ਕਿਤੇ ਜਿਹੜਾ ਵਾਤਾਵਰਨ ਦਾ ਵੀ ਨੁਕਸਾਨ ਕਰਦਾ। ਸੋ ਇਸ ਕਰਕੇ ਤੁਹਾਡੇ ਮਾਧਿਅਮ ਜਰੀਏ ਮੈਂ ਬੇਨਤੀ ਕਰਦਾ ਸਭ ਨੂੰ ਕਿ ਜਿਹੜਾ ਵੀ ਪਾਣੀ ਉਹ 'ਚ ਪਾਉਣਾ ਹੈ ਉਹਨੂੰ ਬਿਲਕੁਲ ਸਾਫ਼ ਕਰਕੇ ਪਾਓ। ਸੋ ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜੇ ਗੰਦਾ ਪਾਣੀ ਜਿਹੜਾ ਪੈਂਦਾ ਉਹ ਕਿਤੇ ਨਾ ਕਿਤੇ ਨੁਕਸਾਨ ਕਰਦਾ। Thank you.
ਸ਼ਹਿਰ ਨੂੰ ਸਰ ਕਦੋਂ ਤੱਕ ਪਾਣੀ ਜਿਹੜਾ
ਗੁਰਦੁਆਰਾ ਗੁਰੂ ਨਾਨਕ
ਹਾਂਜੀ,
ਨਹਿਰੀ ਪਾਣੀ ਹੈ, ਨਹਿਰੀ ਪਾਣੀ ਸਰ ਕਦੋਂ ਕੁ ਤੱਕ ਜਿਹੜਾ ਸ਼ੁਰੂ ਹੋ ਜਾਏਗਾ?
ਸਾਹਿਬ ਦੇ ਨਾ ਗੁਰਦੁਆਰੇ 'ਚ ਮੈਂ ਗੱਲ ਕੀਤੀ ਸੀ, ਉੱਥੇ ਵੋਟ ਬੈਂਕ ਸਰ ਬਹੁਤ ਆਪਣਾ ਵੋਟ ਬੈਂਕ ਉਹ ਬਹੁਤ ਜ਼ਰੂਰੀ ਹੈ
ਨਹਿਰੀ ਪਾਣੀ ਕਦੋਂ ਤੱਕ ਸ਼ੁਰੂ ਹੋ ਜੂਗਾ?
ਅੱਜ ਸਾਡੇ ਵੱਲੋਂ ਤਾਂ ਸ਼ੁਰੂ ਹੈ ਸਰ।
ਸਰ।
ਇੱਕ ਨਗਰ ਨਿਗਮ ਚੋਣਾਂ ਨੂੰ ਲੈ ਕੇ ਵਿਰੋਧੀਆਂ ਨੇ ਸਵਾਲ ਚੁੱਕੇ, ਕਹਿੰਦੇ ਲੇਟ ਚੋਣਾਂ ਕਰਾ ਰਹੇ ਨੇ, ਕੀ ਲੱਗਦਾ ਕੀ
ਦੇਖੋ, ਮੇਰੇ ਤੋਂ ਪਾਣੀ ਜਿੰਨਾ ਮਰਜ਼ੀ ਲੈ ਲਓ, ਇਹਦੇ ਬਾਰੇ ਮੈਨੂੰ ਪਤਾ ਨਹੀਂ ਹੈ।
ਕਿਹੜੇ ਮੁੱਦਿਆਂ ਤੇ ਅੱਜ ਅੰਦਰ ਗੱਲਬਾਤ ਕੀਤੀ?
ਅੱਜ ਪਾਣੀ ਦੀ ਸਾਂਭ ਸੰਭਾਲ, ਪੀਣ ਵਾਲਾ ਪਾਣੀ ਤੇ ਜਿਹੜਾ ਸਿੰਚਾਈ ਵਾਲਾ ਪਾਣੀ, ਉਹਦੀ ਸੰਭਾਲ, ਡਰੇਨਾਂ ਦੀ ਸੰਭਾਲ ਤੇ ਬੁੱਢੇ ਨਾਲੇ ਤੇ ਜਾਂ ਜਿੰਨੀਆਂ ਵੀ ਨਹਿਰਾਂ ਵਗਦੀਆਂ ਉਹਨਾਂ ਦੀ ਸਫਾਈ ਦੇ ਸੰਬੰਧੀ ਜਿਹੜੀ ਹੈ ਗੱਲਬਾਤ ਹੋਈ ਹੈ।
ਕਿਹੜੇ ਕਿਹੜੇ ਮੰਤਰੀ ਆਏ?
ਸਾਡੇ ਬਹੁਤ ਸਤਿਕਾਰਯੋਗ ਚੇਤਨ ਸਿੰਘ ਜੋੜਾ ਮਾਜਰਾ ਮੰਤਰੀ ਸਾਹਿਬ, ਡਿਪਟੀ ਸਪੀਕਰ ਰੋੜੀ ਸਾਹਿਬ ਤੇ ਸਮੁੱਚੇ ਐਮਐਲਏ ਸਾਹਿਬਾਨ, ਪੰਜਾਬ ਦੇ ਆਲਾ ਅਧਿਕਾਰੀ ਇਹਦੇ ਵਿੱਚ ਅੱਜ ਜਿਹੜੇ ਸ਼ਾਮਲ।
ਇੱਕ ਨਹਿਰੀ ਪਾਣੀ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਯਤਨ ਕੀਤੇ ਜਾ ਰਹੇ ਨੇ ਜੀ, ਉਸ ਅਧੀਨ ਜਿਹੜੇ ਪ੍ਰੋਜੈਕਟ।
ਬਿਲਕੁਲ ਉਹਦੇ ਜਲਦੀ ਪਹਿਲ ਕਦਮੀ ਕੀਤੀ ਜਾ ਰਹੀ ਹੈ। ਜਿੰਨੀ ਜਲਦੀ ਹੋ ਸਕੇਗਾ ਲੋਕਾਂ ਨੂੰ ਪਾਣੀ ਮੁਹੱਈਆ ਕਰਾਵਾਂਗੇ, ਕਿਉਂਕਿ ਪਾਣੀ 1.5 ਮੀਟਰ ਹਰ ਸਾਲ ਜਿਹੜਾ ਥੱਲੇ ਚਲਿਆ ਜਾਂਦਾ, ਉਹਨੂੰ ਰੋਕਣ ਦਾ ਜਿਹੜਾ ਪੁਰਜ਼ੋਰ ਜਿਹੜੀ ਹੈ ਸਾਡੀ ਯਤਨ ਹੈ। ਧੰਨਵਾਦ।
ਇਹ ਮੀਟਿੰਗ ਕਿੰਨੀ ਦੇਰ ਚੱਲੀ ਹੈ ਜੀ?
ਹਜੇ ਚੱਲ ਰਹੀ ਹੈ ਮੀਟਿੰਗ, ਹੋਰ ਸਾਡੀ ਦੂਸਰੀ ਮੀਟਿੰਗ ਸੀ, ਅਸੀਂ ਮੰਤਰੀ ਸਾਹਿਬ ਤੋਂ ਆਗਿਆ ਲੈ ਕੇ ਹੁਣ ਜਾ ਰਹੇ।